ਘਰ ਜੀਉੜੇ ਏਕ ਟੇਕ ਤੈ ਲਾਏ ਬਡਾਨੇ ਆਸ। ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਂ ਤੇ ਮੋਹਿ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ। ਬਿਨਸੇ ਸਗਲ ਜੰਜਾਲ। ਸੋ ਕਹੋ ਟਲ ਗੁਰ ਸੇਵੀਐ, ਐਨ ਸਹਜ ਸੁਭਾਈ। ਦਰਸ਼ਨ ਪਰਸ ਆਇ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨੈਣ ਦਇਆ ਨ ਉਸਤਤ ਜਾ ਕੈ, ਲੋਭ ਮੋਹ ਅਪਮਾਨੈ।
ਹਰਖ ਸੋਗ ਤੇ ਰਹੇ ਨਿਆਰਿਓ, ਨਾਹੀ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੇ ਪਰਸੇ ਨਾਹਿਨ, ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਗੁਰ ਕਿਰਪਾ ਜੀ ਨਰ ਕੋ ਕੀਨੇ, ਤੇ ਇਹ ਜੁਗਤ ਪਛਾਨੇ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਏਕ ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸਚ ਜੁਗਾਦਿ ਸਚ ਹੈ ਭਿ ਸਚ, ਨਾਨਕ ਹੋਸੀ ਭਿ ਸਚ। ਸਚੈ ਸੋਚ ਨ ਹੋਵੈ ਜੇ ਸੋਚੀ ਲਖ ਵਾਰ। ਚੁਪੈ ਚੁਪ ਨ ਹੋਵੈ ਜੇ ਲਾਇ ਰਹਾ ਲਵ ਤਾਰ। ਭੁਖੈ ਭੁਖ ਨ ਉਤਰੀ ਜੇ ਬੰਨਾ ਪੁਰੀਆ ਪਾਰ। ਸਹਸ ਸਿਆਣਪਾ ਨ ਕੋਈ ਤਾਂ ਏਕ ਨ ਚੱਲੇ ਨਾਲ। ਜੇ ਸਚਿਆਰਾ ਹੋਈਐ ਕੋ ਕੂੜੈ ਟੁੱਟੇ ਪਾਰ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੈ ਹੋਣ ਆਕਾਰ ਹੁਕਮ ਨ ਕਹਿਆ ਜਾਏ। ਹੁਕਮੈ ਹੋਣ ਦੇ ਹੁਕਮ ਲੈ ਵਡਿਆਈ। ਹੁਕਮੈ ਤੁਮ ਨੀਚ ਹੁਕਮ ਲੇਖ ਦਵ ਸੋ ਪਾਈਐ। ਇਕ ਨਾ ਹੁਕਮੈ ਬਖਸ਼ੀਸ ਇਕ ਹੁਕਮੈ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੇ ਤਾ ਹਉਮੈ ਕਹੇ ਨ ਕੋਇ। ਗਾਵੇ ਕੋ ਤਾਨ ਹੋਵੈ ਕਿਸ ਤਾਨ, ਗਾਵੇ ਕੋ ਦਾਤ ਜਾਣੈ ਨਿਸ਼ਾਨ। ਗਾਵੇ ਕੋ ਗੁਣ ਆਚਾਰ, ਗਾਵੇ ਕੋ ਦੇਵ ਖਮ ਵਿਚਾਰ। ਗਾਵੇ ਕੋ ਸਾਈ ਕਰੇ ਤਨਖਾਹ, ਗਾਵੇ ਕੋ ਦੂਲੇ ਫਿਰਦੇ ਹੈ। ਗਾਵੇ ਕੋ ਜਪੈ ਦਿਸੈ ਦੂਰ, ਗਾਵੇ ਕੋ ਵੇਖੇ ਹਾਜ਼ਰ ਹਜ਼ੂਰ। ਕਥਨ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟਿ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਈ ਖਾਏ। ਹੁਕਮ ਹੁਕਮ ਚਲਾਏ ਰਾਹੁ, ਨਾਨਕ ਵੇਸੇ ਬੇਪਰਵਾਹ। ਸਾਚਾ ਸਾਹਿਬ ਸਾਚ ਨਾਇ ਭਾਖੈ ਪਾਉ ਪਾਰ। ਆਖੈ ਮੰਗੈ ਦੇਹ ਦੇ ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਿਸ ਦਿਸੈ ਦਰਬਾਰ। ਮੋਹ ਕੈ ਬੋਲਣ ਬੋਲੀਐ ਜਿਸ ਅੰਤਰ ਪਿਆਰ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੁਖ ਦਵਾਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੇ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਸੁਖ ਕਰ ਲੈ ਜਾਏ। ਗੁਰਮੁਖ ਨਾਦ ਗੁਰਮੁਖ ਵੇਦ ਗੁਰਮੁਖ ਰਹੈ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣੈ ਆਖਾ ਨਾਹੀ ਕਹਿ ਕਥਨ ਨ ਜਾਏ। ਗੁਰ ਏਕ ਦੇਹ ਬੁਝਾਈ। ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਏ। ਤੀਰਥ ਨਾਵਾ ਜਿਤ ਪਾਵਾ ਮਨ ਪਾਣੇ ਕੇ ਨਾ ਕਰੇ। ਜੇਤੀ ਛੋਟੀ ਪਾਈ ਵੇਖੈ ਬਿਨ ਕਰਮ ਕੇ ਮਿਲ ਲਏ। ਮਾਤ ਰਤਨ ਜਵਾਹਰ ਮਾਣਕ, ਜੇ ਗੁਰ ਕੀ ਸਿੱਖ ਸੁਣੇ ਗੁਰ ਏਕ ਦੇਹ ਬੁਝਾਏ। ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਏ। ਜੇ ਜੁਗ ਚਾਰ ਯਾਰ ਦਾ ਹੋਂਦ ਸੁਣੀ ਹੋਏ, ਨੌ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਏ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੈ। ਜੇ ਤਿਸ ਨਦਰ ਨ ਆਵੈ ਤਾਂ ਆਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਤਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਕੋਈ ਨ ਸੁਝਾਈ ਜੇ ਤਿਸ ਕੋ ਕੋਈ ਕਰੇ। ਸੁਣੈ ਸਿਧ ਪੀਰ ਸੁਰਨਾਥ, ਸੁਣੈ ਧਰਤ ਧਵਲ ਆਕਾਸ। ਸੁਣੈ ਦੀਪ ਰੂਪ ਪਤਾਲ, ਸੁਣੈ ਪਇ ਨ ਸਕੇ ਕਾਲ।
ਨਾਨਕ ਭਗਤ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਈਸਰ ਬ੍ਰਹਮਾ ਇੰਦ, ਸੁਣੈ ਮੁਖ ਸਲਾਹਨ ਮੰਦ। ਸੁਣੈ ਜੋਗ ਜੁਗਤ ਤਨ ਭੇਦ, ਸੁਣੈ ਸਾਸਤ ਸਿਮਰਤ ਵੇਦ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਸਤ ਸੰਤੋਖ ਗਿਆਨ, ਸੁਣੈ ਅੜਸਠ ਕਾ ਇਸਨਾਨ। ਸੁਣੈ ਪੜ ਪਾਵੈ ਮਾਨ, ਸੁਣੈ ਲਾਗੇ ਸਹਿ ਧਿਆਨ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਸਰਬ ਗੁਣਾ ਕੇ ਦਾਸ, ਸੁਣੈ ਸੇਖ ਪੀਰ ਪਾਤਸ਼ਾਹ। ਸੁਣੈ ਅੰਧ ਪਾਵੈ ਰਾਹ, ਸੁਣੈ ਤੁਮੈ ਸੰਗਾਹ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਕਾਗਦ ਕਲਮ ਨ ਲਿਖਣਹਾਰ, ਮੰਨੇ ਕਾਬੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਇ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਚੋਟਾ ਨ ਖਾਏ, ਮੰਨੈ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਇ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕੁਰ ਨ ਪਾਏ, ਮੰਨੈ ਪਸੂ ਪ੍ਰਗਟ ਜਾਏ। ਮੰਨੈ ਮਗਨ ਚੱਲੇ ਪੰਥ, ਮੰਨੈ ਧਰਮ ਸਦੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੇ ਸੁਧਾਰ। ਮੰਨੈ ਤਰੇ ਤਰੇ ਗੁਰ ਸਿੱਖ, ਮੰਨੈ ਨਾਨਕ ਪਵੇ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਜ ਪਰਵਾਨ ਪੰਜ ਪ੍ਰਧਾਨ, ਪੰਜ ਪਾਵੈ ਦਰਗਹਿ ਮਾਨ। ਪੰਚ ਸੁਣੈ ਦਰ ਰਾਜਾਨ, ਪੰਚ ਗੁਰ ਏਕ ਧਿਆਨ। ਜੇ ਕੋ ਕਹੇ ਗੁਰੀ ਵਿਚਾਰ, ਕਰਤੇ ਕੇ ਕਰਨੇ ਨਾਹੀ ਸੁਮਾਰ। ਤਉ ਧਰਮ ਦੇਵ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੇ ਸਚਿਆਰ, ਤਉ ਉਪਰ ਕੀਤਾ ਪਾਰ। ਧਰਤੀ ਔਰ ਪਰੇ ਹਰ ਹੋਰ, ਬਿਸਰੇ ਪੰਥ ਦੇ ਕੁਣ ਜੋਰ। ਜੀ ਜਾਤ ਰੰਗ ਬਿਨਾਮ, ਸਭਨਾ ਲਿਖਿਆ ਉਰੀ ਕਲਾਮ। ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਏ। ਕੀਤਾ ਦਾਨ ਸੋ ਰੂਪ, ਕੀਤੀ ਦਾਤ ਅਨੇਕੁ ਕੂਤ। ਕੀਤਾ ਵਿਸਾਮੀ ਕੋ ਕੋਇ, ਤਿਸ ਤੇ ਹੋਏ ਲਖ ਦਰਿਆ। ਕੁਦਰਤ ਕਵਣ ਕਾ ਵਿਚਾਰ, ਵਾਰੇ ਨ ਜਾਵਾਂ ਏਕ ਵਾਰ। ਰੂਪ ਸਾਈ ਪ੍ਰਕਾਰ, ਤੁਸ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤੁਰਤਾਉ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਹਿ ਰਹੇ ਅਸੰਖ ਭਗਤ ਗੁਣ ਗਾਨ ਵਿਚਾਰ, ਅਸੰਖ ਦੇ ਅਸੰਖ ਦਾਤਾਰ, ਅਸੰਖ ਸੁਰ ਮੋ ਪਸਾਰ, ਅਸੰਖ ਮੋਹ ਲਿਵ ਲਾਏ ਧਾਰ। ਕੁਦਰਤ ਕਵਣ ਕਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਏ ਜੋਰ, ਅਸੰਖ ਲੋਟਤੇ ਅਸੰਖ ਪਾਪੀ ਪਾਪ ਕਰ ਜਾਏ। ਅਸੰਖ ਕੂੜਿਆਰ ਕੂੜੇ ਫਿਰਾਏ, ਅਸੰਖ ਮਲੇਛ ਮਲ ਭਖਾਏ। ਅਸੰਖ ਨਿੰਦਕ ਸਿਰ ਕਰੇ ਭਾਰ, ਨਾ ਗਿਣੈ ਚੁਕਾਏ ਵਿਚਾਰ। ਵਾਰਿਆ ਨ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਮ ਅਸੰਖ ਥਾਉ ਅਗੰਮ ਅਗੰਮ ਅਸੰਖ, ਅਸੰਖ ਸਿਰ ਪਾਰ ਹੋਏ। ਅਖਰੀ ਨਾਮ ਅਖਰੀ ਸਲਾਹ, ਅਖਰੀ ਗਿਆਨ ਵੇਦ ਗੁਣ ਗਾਇ। ਅਖਰੀ ਲਿਖਣ ਬੋਲਣ ਬਾਣ, ਕਰੈ ਸੁਰਤ ਸੰਜਮ ਬਖਾਨ। ਜਿਨ ਲਿਖਤ ਸੁਰਨਾਏ, ਜਿ ਫਰਮਾਏ ਤਿਤ ਪਾਏ। ਜਿਤਾ ਕੀਤਾ ਤਿਤਾ ਨਾਉ, ਵਿਣ ਨਾਹੀ ਕੋ ਥਾਉ। ਕੁਦਰਤ ਕਵਣ ਕਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਰੀ ਹੱਥ ਪੈਰ ਤਨ ਦੇਹ, ਪਾਣੀ ਧੋਤੈ ਤੁਰ ਸਕੇ। ਮੁਕਤ ਪ੍ਰੀਤ ਕਪੜ ਹੋਏ, ਦੇ ਸਭ ਲਈ ਅਤੋਏ। ਪ੍ਰੀਤ ਪਾਪ ਕੇ ਸੰਗ, ਤੂੰ ਨਾਵੇ ਕੇ ਰੰਗ। ਪੁੰਨੀ ਪਾਪੀ ਆਖਰ ਨਾਹਿ, ਕਰ ਕਰ ਕਰਨਾ ਲਿਖ ਲੈ ਜਾਇ। ਆਪੇ ਬੀਜ ਆਪੇ ਖਾਉ, ਨਾਨਕ ਹੁਕਮੀ ਆਵੈ ਜਾਉ। ਤੀਰਥ ਤਪ ਦੇ ਤਨ, ਜੇ ਕੋ ਪਾਵੈ ਥਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਰਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਬਿਨ ਗੁਣ ਕੀਤੇ ਭਗਤ ਨਾ ਹੋਏ। ਸਹਸਤਿ ਬਾਣੀ ਬਰਮਾਉ, ਸਹਸ ਸਵਾਸ ਨਾਮ ਚਾਉ। ਕਵਣ ਸੋ ਵੇਲਾ ਭਗਤ ਕਵਣ, ਕਵਣ ਤਿਥ ਕਵਣ ਵਾਰ, ਕਵਣ ਸੁਰਤਿ ਮਉ ਕਵਣ। ਜੇ ਤੂੰ ਆਕਾਰ। ਵੇਦ ਨ ਪਾਈਆ ਪੰਡਤ, ਜੇ ਹੋਵੈ ਲੇਖ ਪੁਰਾਨ। ਮਤ ਨ ਪਾਇਓ ਕਾਦੀਆਂ, ਜੇ ਲਿਖਣ ਲੇਖ ਪੁਰਾਨ। ਤਿਤ ਵਾਰ ਨ ਜਗ ਜਾਣੈ, ਰੁੱਤ ਮਉ ਨ ਕੋਇ। ਜਾ ਕਰਤਾ ਸਠੀ ਕੋ ਸਭ ਆਪੇ ਜਾਣੈ ਸੋਇ। ਕਿਵ ਕਰਿ ਆਖੈ ਕਿਵ ਸਲਾਹੀ, ਕਵਣ ਕੋ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਤੂੰ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਇ ਕੀਤਾ ਜਾਂ ਕਾ ਹੋਇ। ਨਾਨਕ ਦੇਖੋ ਆਪੁ ਜਾਣੈ, ਅੱਗੇ ਗਿਆ ਨ ਸੋਇ। ਪਤਾਲਾਂ ਪਤਾਲ ਲਖ ਅਗਾਸਾ ਅਗਾਸ, ਕੋੜ ਪੰਥ ਕੈ ਵੇਦ ਕੈ ਕਵਾਤ। ਸਹਸ 18 ਕੈਨਕ ਦੇ ਸੋ ਇਕ ਧਾਤ, ਲਿਖਾਇ ਤ ਲਿਖੀਐ ਲਿਖ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ, ਸਲਾਹਿ ਸਲਾਹਿ ਤਿਸ ਸਭਨੋ ਪਾਈਐ। ਨਿਧੀ ਤੇ ਵਾਪਸ ਸਮੁੰਦਰ ਜਾਣੀਐ। ਸਮੁੰਦ ਸਾਹ ਸੁਲਤਾਨ ਗਰਾਸ ਤੇ ਮਾਲ ਤਨ, ਗਿਰੀ ਤੋ ਨਾਵਨੇ ਦੇਤ ਸਮਰੋ ਨਾ ਵਿਸਰੈ। ਅੰਤ ਨਾ ਸਿਫਤੇ ਕਰਣ ਅੰਤ, ਅੰਤਰ ਕਰਨ ਦੇ ਅੰਤ, ਅੰਤਰ ਸੁਣਨ ਅੰਤ, ਅੰਤਰ ਜਪੇ ਕੈ ਮਨ ਮੰਤ। ਅੰਤਰ ਜਾਪੇ ਕੀਤੈ ਕਾਰ, ਅੰਤਰ ਜਪੇ ਪਾਰਾਵਾਰ। ਅੰਤ ਕਰਨ ਕਿਤੇ ਬਿਰਲਾਏ, ਤਾ ਕੇ ਅੰਤਰ ਪਾਏ ਜਾਏ। ਇਹੋ ਅੰਤਰ ਜਾਣੈ ਕੋਇ, ਬਹੁਤਾ ਕੀ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਚਾ ਨਾਉ। ਏ ਬੜੇ ਉੱਚਾ ਵੇਖੋ ਤੁਸ ਕੋ ਜਾਣੈ ਸੋਏ। ਜੀਵਨ ਆਪ ਜਾਣੈ ਆਪੇ ਆਪ, ਨੈਣ ਨਦਰੀ ਕਰਮੇ ਦਾਤ। ਬਹੁਤਾ ਕਰਮ ਲਿਖਿਆ ਨ ਜਾਏ, ਵੱਡਾ ਦਾਤਾ ਕਰਨਾ ਕਮਾਏ। ਕਿਤੇ ਮੰਗੇ ਜੁਗ ਪਰ, ਕਿਤੇ ਗੁਣ ਕਰੇ ਵਿਚਾਰ। ਕਿਤੇ ਗਲਤ ਦੇਵੇ ਕਰ, ਕਿਤੇ ਲਰੇ ਮੁਕਰ ਪਾਹੇ। ਕਿਤੇ ਮੋਰ ਖਾਏ ਖਾਏ, ਕਿਤੇ ਦੁਖ ਸਲਵਾਰ। ਆਪੇ ਦਾਤਰ ਦਾਤਾਰ। ਬਾਂਧ ਗਲਾਸੀ ਪਾਣੇ ਹੋਏ, ਰਾਖ ਨ ਸਕੇ ਕੋਏ। ਜੇ ਕੋ ਖਾਏ ਕੈ ਪਾਏ, ਜਾਣੈ ਦਿੱਤੀ ਮੁਖਾਏ। ਆਪੇ ਜਾਣੈ ਆਪੇ ਦੇ, ਕਿਸੇ ਪਕੇ ਕੇ। ਜਿਸਨੂੰ ਬਸੈ ਸੰਸਾਰ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮਲ ਗੁਣ ਅਮਲ ਪਾਰ, ਮੁਲ ਪਰੇ ਮੁਲ ਭੰਡਾਰ। ਮੁਲ ਆਵੇ ਮੁਲ ਜਾਏ, ਮੁਲ ਪਾਏ ਮੁਲ ਸਮਾਏ। ਅਮੁੱਲ ਧਰਮ ਮੁਲ ਦੀਵਾਨ, ਮੁਲ ਤੁਲਮ ਪ੍ਰਵਾਨ। ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਪ੍ਰਮਾਨ। ਮੁੱਲ ਮੁੱਲ ਆਖਿਆ ਨ ਜਾਏ, ਆਖਾ ਕਰਾਈ ਨਾਏ। ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰੇ ਵਖਿਆਨ। ਆਖੇ ਬ੍ਰਹਮ ਆਖੇ ਇੰਦ, ਆਖੇ ਗੋਪੀ ਤੇ ਗੋਬਿੰਦ। ਆਖੇ ਈਸਰ ਆਖੇ ਸਿੱਧ, ਆਖੇ ਕੇਤੇ ਕੀਤੇ ਬੋਧ। ਆਖੇ ਦਾਨ ਆਖੇ ਦੇਵ, ਆਖੇ ਸੁਰ ਨਰ ਮੁਨਿ ਜਨ ਸੇਵਾ। ਕੀਤੀ ਆਖੇ ਆਖ ਨ ਪਾਏ, ਕਿਤੇ ਕਾ ਕਾ ਠੋਟ ਜਾਏ, ਤੇ ਕਿਤੇ ਔਰ ਕਰੇ ਤਾ ਆਖ ਨ ਸਕੈ ਕਈ ਕੇ। ਜੇ ਉੜ ਪਾਵੈ ਤੇ ਉੜ ਹੋਵੈ, ਨਾਨਕ ਦੇ ਸੱਚਾ ਸੋਇ। ਜੇ ਕੋ ਆਖੈ ਬੋਲ ਗਾਨੜ, ਤਾਂ ਲਿਖੇ ਸਰਗਵਾਰ ਗਵਾਰ। ਸੋ ਦਰ ਗੇਹਾ ਸੋ ਕਰ ਗਿਆ, ਤਿਤ ਵੈ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਬਾਵਨ ਹਾਰੇ। ਕਿਤੇ ਰਾਗ ਪਰੇ ਸੋ ਕਈਐ ਨਾ, ਕਿਤੇ ਗਾਵਣ ਹਾਰੇ। ਗਾਵੇ ਤਾ ਪਵਨ ਪਾਣੀ ਬਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵੇ ਚੇਤ ਗੁਪਤ ਲਿਖ ਜਾਣੈ, ਲੇਖਾ ਲੈ ਧਰਮ ਵਿਚਾਰੇ। ਗਾਵੇ ਈਸਰ ਬ੍ਰਹਮਾ ਦੇਵੇ, ਸੁਣ ਸਦਾ ਸਵਾਰੇ। ਗਾਵੇ ਦੇਵ ਸਰਬਠ ਦੇਵਤਿਆਂ ਕਰਨਾਲੇ। ਗਾਵੇ ਸੰਤ ਸਮਾਧੀ ਅੰਦਰ, ਗਾਵੇ ਸਦ ਵਿਚਾਰੇ। ਗਾਵੇ ਜਤੀ ਸਦੀ ਸੰਤੋਖੀ, ਗਾਵੇ ਵੀਰ ਕਰਾਰੇ। ਗਾਵਨ ਪੰਡਤ ਪੜਨ ਰਖੀਸਰਾ, ਜਗ ਜੁਗ ਵੇਦਾਂ ਨਾਲੇ। ਗਾਵੇ ਮਨ ਅਮਰ ਮੋਹਨ, ਸਰਗ ਮਛ ਪਿਆਲੇ। ਗਾਵੇ ਰਤਨ ਪਾਏ ਤੇਰੇ ਅਸਲ ਤੀਰਥ ਨਾਲੇ। ਗਾਵੇ ਜਿਤ ਬਲ ਸੂਰਾ, ਗਾਵੇ ਖਾਣੀ ਚਾਰੇ। ਗਾਵੇ ਖੰਡ ਮੰਡਲ ਬਰਪੰਡ, ਕਰ ਕਰ ਕੇਦਾਰੇ। ਸੇਈ ਤੁਧਨੁ ਗਾਵੇ ਜੋ ਤੁਧ ਭਾਵਨ, ਰਤੇ ਤੇਰੇ ਪਵਿੱਤਰ ਸਾਲੇ। ਹੋਰ ਕਿਤੇ ਗਾਵਨ ਸਿਮਰ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਾਸਾ ਸਾਹਿਬ, ਸਾਚਾ ਸਾਚੀ ਨਾਈ। ਹੈ ਵੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ, ਜਿਣਸੀ ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਣਾ ਜਾਏ। ਸੋ ਪਾਤਸ਼ਾਹ ਸਾ ਫਲ ਸਾਹਿਬ, ਨਾਨਕ ਰਹਿਣ ਰਜਾਏ। ਮੰਦਾ ਸੰਤਾਂ ਕੈ ਸ਼ਰਨ ਪਰ ਝੋਲੀ, ਧਿਆਨ ਕੀ ਕਰੇ ਕਪੂਤਾ। ਕਿੰਥਾ ਕਾਲ ਖੁਆਰੀ ਕਾਇਆ, ਜੁਗਤ ਨ ਪ੍ਰਤੀਤਾ। ਆਏ ਬਦੇ ਸੰਗ ਮਤ, ਮਨ ਜੀਤੈ ਜਗ ਜੀਤਾ। ਦੇਤ ਸੇ ਆਦੇਸ, ਆਦਿ ਨੀਲ ਨਾਦ ਨਾਥ, ਦੁਰਗੇ ਕੋਇ। ਭਗਤ ਗਿਆਨ ਦੇ ਭੰਡਾਰਨ, ਘਟ ਘਟ ਵਸੈ ਨਾਥ। ਆਪ ਨਾਥ ਨਾਥੀ ਸਭ ਜਾ ਕੀ, ਰੇਤਾ ਸੇ ਦਿਵ ਸਾਧ। ਸਜਗ ਵਜੂਦ ਪਤ ਲਵ ਲਿਖਿਆ ਮੈਂ ਭਾਗ, ਆਦਿ ਸੇ ਆਦੇਸ। ਆਦਿ ਨੀਲ ਨਾਦ ਨਾਥ, ਜੁਗ ਜੁਗ ਪਵੇਸ।
ਏਕ ਮਾਈ ਗੁਰੂ ਤਿਨ ਪਰਵਾਨ, ਸੰਸਾਰੇ ਭੰਡਾਰੀ ਭੁਲਾਈ ਦੀਵਾਨ। ਜਿਵ ਤਿਸ ਪਾਵੈ ਤਿਵ ਚਲਾਵੈ, ਜਿਵ ਹੋਵੈ ਫਰਮਾਨ। ਵੇਖਿਓ ਨਾ ਨਦਰ ਨ ਆਵੈ, ਬਹੁਤਾ ਹੋਵੈ ਡਾਨ। ਆਦੇਸ ਤਿਸ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਆਸਨ ਲੋਏ ਲੋਏ ਭੰਡਾਰ, ਜੋ ਕਿਛ ਪਾਇ ਸੋ ਏਕ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸ ਆਦੇਸ, ਆਦਿ ਅਨੀਲ ਅਨਾਦਿ ਅਨਾਥ, ਜੁਗ ਏਕੋ ਵੇਸ। ਏਕ ਦੂ ਜੀਵਾਂ ਲੱਖ ਹੋਏ, ਲੱਖ ਹੋਏ ਲੱਖ ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਕ ਨਾਮ ਪਦ ਪੌੜੀਆਂ ਚੜੀਏ ਹੋਏ ਅਗੀਸ। ਸੁਨ ਕਰ ਆਕਾਸ਼ ਕੀ ਕੀਟੈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਆਖਣ ਜੋਰ ਚੁਪੈ ਨ ਜੋਰ, ਜੋਰ ਨ ਮੰਗਣਾ ਦੇਵ ਨ ਜੋਰ। ਜੋਰ ਨ ਜੀਵ ਮਰਨ ਨ ਜੋਰ, ਜੋਰ ਨ ਰਾਜ ਮਾਨ ਮਨਸੂਰ। ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਡੈ ਸੰਸਾਰ। ਜਿ ਸਾਥ ਜੋਰ ਕਰ ਵੇਖੈ ਸੋਇ, ਨਾਨਕ ਉਤਮ ਨੀਚ ਨ ਕੋਇ। ਰਤੀ ਰੁਤੀ ਤਿਥੀ ਵਾਰ, ਪਵਨ ਪਾਣੀ ਅਗਨੀ ਪਤਾਲ। ਤਿਸ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੁਗਤ ਕੇ ਰੰਗ, ਤਨ ਕੇ ਨਾਮ ਅਨੇਕ ਅਨੰਤ। ਕਰਮੇ ਕਰਮੇ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿਥੈ ਸੋਹਣਾ ਪੰਜ ਪਰਵਾਰ, ਨਦਰੀ ਕਰਮ ਪੈ ਨਿਸ਼ਾਨ। ਕਛ ਗਏ ਉਥੇ ਪਾਏ, ਨਾਨਕ ਗਏ ਤਬ ਜਾਏ। ਧਰਮ ਖੰਡ ਗਇਓ ਧਰਮ ਗਨ ਖੰਡ ਗਇਓ ਕੋ ਕਰਮ। ਕਿਤੇ ਪਵਨ ਪਾਣੀ ਵਸੰਤਰ, ਕਿਤੇ ਕਨ ਮਹੇਸ਼। ਕੇਤੇ ਬ੍ਰਹਮਾ ਘਾੜਤ ਕਰੀਐ, ਰੂਪ ਰੰਗ ਕੇ ਵੇਸ। ਕੇਤਿਆ ਕਰਮ ਭੂਮੀ ਮੇਰਾ, ਕਿਤੈ ਕਿਤੈ ਤੋ ਉਪਦੇਸ। ਕੇਤੇ ਇੰਦ ਚੰਦ ਸੂਰ, ਕਿਤੇ ਕਿਤੇ ਮੰਡਲ ਦੇਸ। ਕਿਤੇ ਸਿੱਧ ਬੁੱਧਨਾਥ, ਕਿਤੇ ਕਿਤੇ ਦੇਵੀ ਵੇਸ। ਕਿਤੇ ਦੇਵ ਦਾਨਵ ਮੁਨਾ, ਕਿਤੇ ਕਿਤੇ ਰਤਨ ਸਮੁੰਦ। ਕਿਤੇ ਖਾਣੀ ਕਿਤੇ ਬਾਣੀ, ਕਿਤੇ ਪੰਦ ਰਿੰਦ। ਕਿਤੇ ਸੁਰਤੀ ਸੇਵਾ, ਕਿਤੇ ਨਾਨਕ ਅੰਤ ਨ ਅੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਥੈ ਨਾਦ ਕੋੜਿ ਆਨੰਦ।
ਕਰਮ ਖੰਡ ਕੀ ਬਾਣੀ ਰੂਪ, ਤਿੱਥੇ ਕਾਢਤ ਕਰੀਐ ਬਹੁਤੇ ਅਨੂਪ। ਤਾ ਕੀ ਗੱਲਾਂ ਕਥੀਆਂ ਨ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਤਿੱਥੇ ਘੜੀਐ ਸੁਰਤ ਮਤ ਮਨ ਬੁੱਧ, ਤਿੱਥੇ ਘੜੀਐ ਸਦਾ ਸਦਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜਗ ਮਹਾ ਸੂਰ, ਤੁਰ ਰਮ ਰਹਿ ਭਰਪੂਰ। ਤਿਥੈ ਸੀਤਾ ਸੀਤਾ ਮਮਾ ਮਾਏ, ਤਾ ਕੇ ਰੂਪ ਨ ਕਥਨੇ ਜਾਏ। ਨਾਉ ਮਰਨ ਠਗ ਜਾਏ, ਤਿਨ ਕੇ ਰਾਮ ਸਿਮਨ ਮਾਏ। ਤਿਥੈ ਬਦੁ ਸੇ ਲੋਇ, ਕਰੇ ਆਨੰਦ ਸੱਚਾ ਮਨ ਸੋਇ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿਥੇ ਖੰਡ ਮੰਡਲ ਬਰਪੰਡ, ਜੇ ਕੋ ਕਥੇ ਤੈ ਅੰਤ ਨ ਅੰਤ। ਤਿਥੈ ਲੋ ਲੋ ਆਕਾਰ, ਦੇਵ ਦੇਵ ਕਮਾਂਤ ਤੁਕਾਰ। ਵੇਖੈ ਵਿਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਗਤ ਪਰ ਤੀਰ ਸੁਨਿਆਰ, ਅਰਣ ਮਤ ਵੇਦੇ ਤਿਆਰ। ਪਉ ਲਾਗਣ ਤਬ ਤਾਉ, ਪਾਂਡਾ ਭਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸਚੀ ਟਕਸਾਲ। ਜਿਨ ਕਾ ਨਦਰ ਕਰਮ ਤਿਨ ਕਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੇ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।